ਤੋਂ।
ਆ ਵਿੱਚ ਹੀ ਬੱਕਰੀਆਂ ਬਾਈ।
ਹਾਂ।
ਤੇ ਕੁੱਕੜ ਜੇ।
ਹਾਂ।
ਤੇ ਕੱਟੀਆਂ ਵੱਛੇ, ਟਰੈਕਟਰ ਨਹੀਂ ਖੜਾ ਬਈ?
ਉਹ ਟਰੈਕਟਰ ਹਾਂ।
ਤੇ ਉਹ ਰੇੜਾ ਖੜਾ। ਤੇ ਆ ਦੇਖੀ ਬੱਠਲ ਜੇ ਪਾਣੀ ਵਾਲੇ।
ਹਾਂ, ਹੈਂ? ਹਾਂ।
ਇੱਥੇ ਤੇ ਇੱਧਰ ਗਾਈਆਂ ਮੱਝਾਂ ਬੰਨ੍ਹਦੇ ਆ, ਆਹ ਧੁੱਪੇ ਇੱਥੇ ਬਹਿ ਜਾਂਦੇ ਮੰਜਾ ਮੁੰਜਾ ਡਾਹ ਕੇ, ਹਨਾ?
ਹਾਂ।
ਬੜਾ ਵਧੀਆ ਸਕੂਨ ਮਿਲਦਾ ਬਈ ਇੱਥੇ, ਅੱਛਾ। ਇਹ ਚੀਜ਼ਾਂ 'ਚ, ਹਾਂ।
ਘੈਂਟ ਲੱਗਦਾ ਇਹ?
ਪੂਰਾ, ਪੂਰਾ ਘੈਂਟ।
ਲੈ ਵੀ ਜਿਹਨੇ ਕਿਹਨੂੰ ਕਿਹਨੂੰ।
ਆਹ ਡੇਕਾਂ ਤੇ ਕਾਟਵਾਂ ਜਿਹੀਆਂ ਚੜ੍ਹਦੀਆਂ, ਉਹ ਕਾਟਵਾਂ ਜਿਹੀਆਂ ਫਿਰਦੀਆਂ ਵੀ ਤਾਂ ਜੇ। ਬੜਾ ਵਧੀਆ ਮੰਜਾ ਡਾਹਿਆ ਪਿਆ ਹੈਗਾ। ਹੈਂ? ਬੜਾ ਵਧੀਆ ਲੱਗਦਾ ਮੈਨੂੰ ਤਾਂ ਇਹ।
ਹੁਣ ਆਹ ਬੱਕਰੀਆਂ ਵੀ ਦੋ।
ਬੱਕਰੀਆਂ ਵੀ ਆ ਬਈ।
ਇਹ ਆ ਦੇਖ।
ਬੱਕਰੀਆਂ ਐ।
ਹਾਂ।
ਤੇ ਉਹ ਕੁੱਕੜ ਬਈ, ਕੁੱਕੜ।
ਕੁੱਕੜ ਵਿੱਚ ਹੀ ਹਨਾ, ਹਰਾ ਖਾਈ ਜਾਂਦਾ। ਹਾਂ।
ਹੈਂ, ਤੇ ਕੱਟੀਆਂ ਵੱਛੀਆਂ ਤੇ ਉਹ ਪੁਰਾਣਾ ਟਰੈਕਟਰ ਖੜਾ ਬਈ।
ਹਾਂ, ਟਰੈਕਟਰ ਉਹ ਹਰਾ, ਇੱਕ ਸਵਰਾਜ 852 ਖੜਾ ਪਿੱਛੇ।
ਹਾਂ, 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 ਉਹ ਵੀ ਖੜਾ।
ਇਹ ਤੇ ਨੀਰਾ ਲੈ ਕੇ ਆਉਂਦੇ ਆ।
ਰੇੜਾ ਵੀ ਰੇੜਾ।
ਹਾਂ।
ਤੇ ਟੱਬ ਪਿਆ ਇੱਥੇ।
ਹਾਂ।
ਉਹ ਪਿਆ ਇੱਧਰ, ਉਹ ਫੀਟਰ ਦੇਖੀ ਬਈ, ਉਹ ਕੁਤਰੇ ਵਾਲਾ।
ਵੀ ਆਪਣੇ ਹੁਣ ਤਾਂ ਪਿੰਡਾਂ 'ਚ ਡਿਵੈਲਪ ਹੋ ਗਈ ਨਹੀਂ, ਪਹਿਲਾਂ ਇਹੋ ਜਿਹਾ ਸਿਸਟਮ ਹੁੰਦਾ ਸੀਗਾ, ਹਨਾ?
ਬਹੁਤ ਵਧੀਆ।
ਵੀ ਆਈਂ ਘਰ ਦੇ ਵਿੱਚ ਉੱਥੇ ਹੀ ਰੋਟੀ ਖਾਣੀ, ਉੱਥੇ ਹੀ ਚੁੱਲ੍ਹਾ ਹੋਣਾ, ਵਿੱਚ ਹੀ ਕੁੱਕੜ ਜੇ ਤੁਰੇ ਫਿਰਨੇ ਸੀਗੇ। ਜਿਵੇਂ ਅੱਜ ਕੱਲ੍ਹ ਗੱਡੀਆਂ ਨਹੀਂ ਆਉਂਦੀਆਂ ਆਪਣੇ ਪਿੰਡਾਂ 'ਚ।
ਉਹ ਸਾਈਕਲ ਖੜਾ।
ਹੈਂ?
ਸਾਈਕਲ ਖੜਾ।
ਇਹ ਹਾਂ।
ਕਿਉਂ, ਮੰਨ ਗਿਆ ਨਾ, ਸਾਰਾ ਕੁਝ ਹੀ ਬਈ ਪੁਰਾਣਾ ਜਿਹਾ ਹੈ।
ਹਾਂ।
ਵਧੀਆ, ਬਹੁਤ ਵਧੀਆ।
ਆਹ ਚੀਜ਼ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ ਬਈ, ਹਨਾ? ਤੇ
ਫੀਟਰ ਹਰੇ ਵਾਲਾ, ਆਹ ਬੱਠਲ।
ਇਹ ਹਾਂ, ਉੱਤੇ ਫੀਟਰ ਆ ਗਿਆ।
ਹੁਣ ਤਾਂ
ਆਹੋ, ਉਹ ਦੇਖ, ਰੇੜੇ ਤੋਂ ਪਰੇ ਉਹਨਾਂ ਦਾ ਘਰ ਹੈ। ਦੋ ਕਮਰੇ, ਉੱਥੇ ਰੋਟੀ ਬਣਦੀ ਹੈ।
ਉੱਥੇ ਰੋਟੀ ਬਣਦੀ ਹੈ।
ਤੇ ਇੱਥੇ ਦੇਖੋ ਸਿਸਟਮ ਕਿੱਡਾ, ਹਨਾ, ਸਕੂਨ ਦੀ ਜ਼ਿੰਦਗੀ ਨਹੀਂ ਹੁੰਦੀ।
ਪੂਰੀ, ਪੂਰੀ ਵਧੀਆ।
ਨਾ ਕੋਈ ਐਂ ਗੱਡੀਆਂ ਦੀ, ਨਾ ਕੋਈ ਪੈਸੇ ਦਾ ਲਾਲਚ, ਨਾ ਜ਼ਮੀਨਾਂ ਦਾ, ਨਾ, ਨਾ ਕਿਸੇ ਨਾਲ ਲੜਨਾ, ਨਾ ਕਰਨਾ।
ਬਸ ਹਾਂ।
ਕਿੱਡੀ ਵਧੀਆ ਗੱਲਬਾਤ ਹੈ ਇਹ।
ਪੂਰੀ ਵਧੀਆ ਬਈ, ਪੂਰਾ ਵਧੀਆ।
ਹਨਾ? ਲੈ ਇੱਕ ਆਹ ਫਿਰਦਾ ਮੁਰਗਾ ਜਿਹਾ।
ਹਾਂ, ਤੇ ਇੱਧਰ ਖੁੱਡਾ ਵੀ ਉਹ ਉਸ ਪਰਲੇ ਪਾਸੇ।
ਖੁੱਡਾ ਕਿੱਥੇ? ਹਾਂ, ਉਹ ਖੁੱਡਾ ਆ ਗਿਆ ਨਾ। ਆਹ ਖੁੱਡਾ ਆ ਗਿਆ।
ਹਾਂ, ਉਹ ਖੁੱਡਾ ਆ ਗਿਆ। ਠੀਕ ਹੈ ਬਈ, ਆਹ ਦੇਖ।
ਇੱਕ ਟੱਪਰੀ ਵਾਸ ਕਿਹੜੇ ਹੁੰਦੇ ਭਾਰਤੀ?
ਹੈਂ?
ਟੱਪਰੀ ਵਾਸਾਂ ਨਾਲ ਭੈੜੀ ਮੇਰੀ ਜੂਨ ਨੀ ਮਾਂ, ਐਂ ਜੇ ਸੀਗੇ, ਕੋਈ ਗਾਣਾ ਸੀਗਾ।
ਟੱਪਰੀ?
ਟੱਪਰੀ ਵਾਸ ਕਿਹਨੂੰ ਕਹਿੰਦੇ ਆ ਬਾਈ? ਦੱਸੋ ਕਮੈਂਟ ਕਰਕੇ, ਹਨਾ।
ਹਾਂ, ਮੈਨੂੰ ਟੱਪਰੀ ਵਾਸ ਦੱਸੋ ਬਾਈ।
ਹਨਾ ਵੀ ਕਿਹਨੂੰ ਕਹਿੰਦੇ ਆ, ਹੁਣ ਜ਼ਿਆਦਾ ਪਤਾ ਨਹੀਂ ਹੈਗਾ, ਪਰ ਸਾਨੂੰ ਆਹ ਦੇਖ ਕੇ ਬੜਾ ਵਧੀਆ ਲੱਗਿਆ। ਪਸ਼ੂ ਜੇ ਖੜੇ ਆ ਵਿੱਚ।
ਬੱਲਬ ਦੇਖ ਕਿਵੇਂ ਲੱਗਿਆ ਬਈ ਉਸ?
ਹੈਂ? ਹਾਂ।
ਬੱਲਬ ਵੀ?
ਉਹ ਬੱਲਬ ਲੱਗਿਆ ਹੋਇਆ।
ਕਿਉਂ?
ਇਹ ਜ਼ਿੰਦਗੀ ਹੈ। ਤੇ ਆ ਜਾਂਦਾ ਵਿਚਾਰਾ ਹਨਾ, ਘਰ ਦਾ ਮਾਲਕ ਹੈ ਇਹ। ਤੇ ਆਹ ਸਕੂਨ ਜਿਹਾ ਵਧੀਆ ਲੱਗਿਆ ਬਈ ਦੇਖ ਕੇ।
ਮੈਂ ਕਹਿਣਾ ਪੂਰਾ ਘੈਂਟ। ਘੈਂਟ ਗੱਲਬਾਤ।
ਇੱਥੇ ਇਹਨਾਂ ਨੇ ਪਸ਼ੂ ਰੱਖੇ, ਨਾਲ ਹਰੇ ਵਾਲੀ ਮਸ਼ੀਨ ਹੈ, ਥੋੜੇ ਜਿਹੇ ਏਰੀਏ ਦੇ ਵਿੱਚ ਹੀ ਜਗ੍ਹਾ ਕਰੀ ਹੋਈ ਹੈ ਬਾਈ, ਹੱਸ ਪਿਆ।
ਬਸ ਪਿਆ ਬਾਈ।
ਤੇ ਉੱਥੇ ਨਾਲ ਰਹਿੰਦੇ ਆ ਨਾ। ਲੈ ਹੁਣ ਬਾਈ ਕਹਿੰਦਾ ਮੈਂ ਫੋਸ ਟਾਲ ਦਿਆਂ, ਉਹ ਟਾਲਤਾ। ਹਨਾ? ਨਾ ਕੋਈ ਕੁੱਤਾ ਆਵੇ, ਨਾ ਬਿੱਲੀ ਆਵੇ, ਹਨਾ, ਕੁੱਕੜ ਨੂੰ ਖਾਣਾ ਨਾ।
ਕੋਈ ਕੁੱਤਾ ਨਹੀਂ, ਕੋਈ ਬਈ ਬਿੱਲੀ ਨਹੀਂ।
ਜਾਨਵਰ ਨਾ ਜਿਵੇਂ ਐ ਹੁੰਦਾ, ਸਾਰੇ ਤਰ੍ਹਾਂ ਦੇ ਜਾਨਵਰ ਜੇ ਨਾ, ਕੱਟੀ।
ਕਾਟਵਾਂ ਹੀ ਫਿਰਦੀਆਂ ਬਈ, ਉਹ ਕਾਟ ਦਾ ਘੌਂਸਲਾ ਉਹ ਸੀ ਤਾਂ।
ਹਾਂ, ਤੇ ਕਾਟੋ ਫਿਰਦੀ ਹੈ।
ਠੀਕ ਹੈ ਨਾ?
ਕਿਆ ਬਾਤ ਹੈ ਨਾ।
ਕੰਮ।
ਹਾਂ।
ਪੂਰਾ ਵਧੀਆ ਮਾਹੌਲ ਹੈ, ਨਾ ਕੋਈ ਚਿੰਤਾ ਹੈ, ਨਾ ਕਿਸੇ ਨਾਲ ਲੜਾਈ, ਨਾ ਪੜਾਈ।
ਹਾਂ।
ਵਧੀਆ ਆਥਣੇ ਰੋਟੀ ਖਾ ਕੇ ਸੌਂ ਜਾਂਦੇ, ਤੜਕੇ ਵਧੀਆ ਉੱਠਦੇ, ਨਾ ਕੋਈ ਫਿਕਰ ਨਾ ਫਾਕਾ।
ਹਾਂ, ਬਸ ਗੱਲ ਵੱਡਾ ਇਹ ਹੈ ਵੀ ਨਾ ਕੋਈ ਫਿਕਰ ਨਾ ਫਾਕਾ।
ਨਾ ਫਿਕਰ ਨਾ ਕੋਈ ਫਾਕਾ।
ਤੇ ਇੱਧਰ ਆ ਦੇ ਲਾ ਲਓ ਗੱਡੀਆਂ ਲਾ ਲਓ, ਉਹ ਥਾਂ ਥਾਂ।
ਫਿਕਰ ਹੈ?
ਹੈਂ?
ਇਹ ਗੱਡੀਆਂ ਨੂੰ ਬਹੁਤ ਫਿਕਰ ਆ ਬਈ।
ਹਾਂ।
ਬਹੁਤ ਨਜਾਇਜ਼ ਨਜਾਇਜ਼ ਫਿਕਰ ਆ ਗੱਡੀਆਂ ਨੂੰ।
ਇਹਨਾਂ ਨੂੰ?
ਪਰ ਹਾਂ, ਪਰ ਆਹ ਜਿਵੇਂ ਆਹ ਸਿਸਟਮ ਹੈ, ਇਹਨਾਂ ਨੂੰ ਕੋਈ ਫਿਕਰ ਨਹੀਂ।
ਹਾਂ।
ਇਹ ਜਿੰਨਾ ਕਰਨਾ ਓਨਾ ਹੀ ਖਾਣਾ।
ਬਿਲਕੁਲ, ਬਿਲਕੁਲ ਜੀ।
ਠੀਕ ਹੈ ਜੀ।
ਤੇ ਹਨਾ ਵੀ ਆਹ ਲਾਈਫ ਹਨਾ ਵੀ ਚਲੋ ਇਹਨਾਂ ਦੀ ਹੁੰਦੀ ਹੈ।
ਹਾਂ।
ਹਰ ਇੱਕ ਬੰਦਾ ਕਾਹਲਾ ਹਨਾ, ਪੈਸੇ ਕਮਾਉਣ ਦੇ ਦੌੜ 'ਚ ਲੱਗਿਆ ਹੋਇਆ ਹੈ।
ਪੂਰੀ, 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 ਪੂਰੀ।